ਹਾਂਜੀ ਤਾਂ ਫਰੋਤੀ ਕੋਲ ਆ ਰਹੀ ਹੈ ਦੋ ਤਿੰਨ ਚਾਰ ਪੰਜ ਦਿਨ ਤੋਂ ਇਹਨੇ 50 ਲੱਖ ਦਾ ਮੈਮ ਮੇਰੇ ਕੋਲ ਹੈਗਾ ਜੋ ਕਰਨਾ ਕਰ ਲਓ ਮੇਰੇ ਕੋਲ ਪੈਸੇ ਨਹੀਂ ਤੇ ਇਹ ਕਹਿੰਦੇ ਕੋਈ ਤੁਹਾਡੇ ਗੋਲੀਆਂ ਮਾਰੇ ਮੈਂ ਮਾਰ ਲੀ ਜਦੋਂ ਮਰ ਜਦੋਂ ਦਿਲ ਕਰਾ ਆ ਜਾ ਕੋਈ ਜਣ ਕਿੰਨੇ ਜਣ ਹੈ ਦੋ ਜਣ ਹੈ ਦੋ ਇਹਨਾਂ ਨੇ ਵੇਖਿਆ ਮੈਂ ਤੇ ਵੇਖਿਆ ਨਹੀਂ ਦੋ ਤਿੰਨ ਜਣ ਹੈ ਵੀਡੀਓ ਤੇ ਆਇਆ ਸੀ ਤੁਸੀਂ ਪੁਲਿਸ ਨੂੰ ਮੇਡ ਕੀਤੀ ਕਿਦਾਂ ਹਾਂ ਪਹਿਲਾਂ ਕਿਤੇ ਪੁਲਿਸ ਮੇਡ ਕੀਤੀ ਕਿੰਨੇ ਫਾਇਰ ਕੀਤੀ ਉਹਨਾਂ ਦੋ ਫਾਇਰ ਕੀਤੀ ਕਿੱਥੇ ਲੱਗਿਆ ਫਾਇਰ ਬਾਹਰ ਲੱਗਿਆ ਦੇਖੋ ਤੇ ਸ਼ੀਸ਼ਿਆਂ ਦੇ ਸ਼ੀਸ਼ੇ ਟੁੱਟੇ ਜੋ ਅੰਦਰ ਬਜਾ ਸਾਇਓ جوابی ਤੁਸੀਂ ਕੁਸਰ ਕਿਤੇ ਹਾਂਜੀ جوابੀ ਫਾਇਰ ਕੀਤਾ ਮੈਂ ਪਿੱਛੇ ਜਾ ਅੱਛਾ ਕੱਢੋ ਵੀ ਕੀ ਆ ਰਿਹਾ ਹੈ ਹਾਂਜੀ ਇਹ ਕਿਨੇ ਫਾਇਰ ਕੀਤਾ ਤੁਸੀਂ ਮਾਮਲਾ ਯਾਦ ਨਹੀਂ ਕਿਨੇ ਮੈਂ ਜਿੰਨੇ ਹੋਏ ਜਿੰਨੇ ਕਰਦੇ ਵਾਕ ਜਿੰਨਾ ਪੂਰਾ ਰੋਲ ਹੀ ਕਰਦੇ ਜਿੰਨਾ ਫਿਰ ਮਗਰ ਜਾ ਤੇ ਫਿਰ ਉਹ ਭੱਜ ਗਏ ਉਹ ਭੱਜ ਗਏ ਅੰਦਰ ਨਿਕਲ ਕੇ ਅੱਗੇ ਨਿਕਲ ਕੀ ਮੰਗ ਕਰਦੇ ਮੰਗੇ ਕਿ ਨਿਆਂ ਇਨਸਾਫ ਦੀ ਮੰਗ ਕਰਦੇ ਵੀ ਇਹਨਾਂ ਨੂੰ ਭੱਜ ਥੱਲ ਪਾਈ ਇਹਨਾਂ ਨੂੰ ਜਿਹੜੇ ਗੰਗਸਰ ਜਿਹੜੇ ਫੌਤਰੀ ਮੰਗਦੇ ਆ ਬੰਦੇ ਆਪਣੀ ਇਥੋਂ ਦੇ ਜਨਿਆਲੇ ਦੇ ਜਿੰਨਾ ਜਿੰਨਾ ਸਾਰਾ ਦਿੱਤਾ ਵੇਰਵਾ ਸਾਰਾ ਸਭ ਕੁਝ ਪਤਾ ਉਹਨਾਂ ਦੇ ਬਾਰੇ ਗੱਲ ਕਰਾਂਗੇ ਗੱਲਬਾਤ ਚ ਨਾ ਅੱਜ ਜਿਹੜੇ ਜਿਹੜੇ ਤੇਜਰੀ ਵਾਲਾ ਉਹਨਾਂ ਨੇ ਅੱਜ ਗ੍ਰੈਂਡ ਸਟੋਰ ਨੂੰ ਕਹਿੰਤਾ ਮੈਂ ਦਿੱਤੀ ਹੈ ਕੋਈ ਪੰਜਾਬ ਛੱਡ ਦੋ ਉਹ ਕੋਈ ਚਤਾਵਨੀ ਸਾਰਾ ਇੱਛਾ ਟੋਟਾ ਇੱਛਾ ਤੋਏ ਫਿਰ ਸਾਹ ਕੋਈ ਚਤਾਵਨੀ ਉਹਨਾਂ ਕਰਨਾ ਕੱਖ ਨਹੀਂ ਕਰਨਾ ਕੋਈ ਨਹੀਂ ਕਰਨਾ ਵਾਦੇ ਨਹੀਂ ਇਹ ਕੰਮ ਕਰਦੇ ਪਏ ਅੰਦਰ ਬਾਹਰੋਂ ਫਾਇਦਾ ਆਇਆ ਇੱਕ ਦੋ ਫਾਇਦਾ ਵੱਜੇ ਇਹਨੇ ਜਾਨੇ ਇਹ ਨਹੀਂ ਮੋਟਰਸਾਈਕਲ ਤੇ ਸਵਾਰੀ ਕੀ ਕਰ ਰਹਿਣਾ ਜਿਹੜਾ ਫਾਇਰ ਬਗ ਫਾਇਰ ਨਹੀਂ ਆਈ ਅਭੀ ਪਹਿਲਾਂ ਫਲੋਰੀ ਦੀ ਕੋਲ ਆਉਂਦੀ ਰਹੀਆਂ ਮੁੜ ਕੇ ਡਿਪਟੀ ਸਰ ਨੂੰ ਕੀਤੀ ਹੈਗੀ ਕੋਲ ਆਪਾਂ ਤੇ ਉਹਨਾਂ ਨੇ ਇਹਨਾਂ ਨੂੰ ਆਪਣਾ ਫੋਨ ਤੇ ਕੋਲ ਛਾੜਿਆ ਸੀ ਉਹਨਾਂ ਨੂੰ ਤੇ ਬਾਅਦ ਚ ਫਿਰ ਉਹ ਕਹਿੰਦੇ ਮੈਂ ਬਾਅਦ ਚ ਕੋਲ ਨਹੀਂ ਕਰਦਾ ਬਾਅਦ ਫੋਨ ਵੀ ਨਹੀਂ ਆਇਆ ਤੇ ਉਸ ਬਾਅਦ ਇਹ ਫਾਇਰ ਹੋਈ ਇਹਨਾਂ ਨੂੰ ਇਹ ਤਿੰਨ ਚਾਰ ਦਿਨ ਤੋਂ ਆਉਂਦੀ ਹੈ ਔਰ ਨਾਮ ਸਾਹਿਬ ਭਾਈ ਨੂੰ ਪਤਾ ਉਹ ਉਹਨਾਂ ਨੇ ਬੋਲ ਹੁੰਦੀ ਉਹਨਾਂ ਨੰਬਰ ਤੇ ਹੁੰਦੀ ਰਹੀ ਫੋਨ ਪਤਾ ਦੇ ਨਹੀਂ ਫੋਨ ਨਹੀਂ ਉਹ ਹੀ ਬੋਲਦੇ ਵੀ ਇਦਾਂ ਹੀ ਆਪਣਾ ਕਾਲ ਕਰਦੇ ਆਪਣਾ ਨਾਮ ਇਹ ਦੱਸਾ ਕਿ ਨਾਮ ਉਹਨਾਂ ਭਾਈ ਨੂੰ ਭਾਈ ਨੂੰ ਪਤਾ ਅੱਜ ਕਿੰਨੇ ਵਜੇ ਦੀ ਘਟਨਾ ਕਿੰਨੇ ਬੰਦੇ ਆਏ ਸੀ ਇਹ ਕੋਈ 7:30 7:30 7:30 ਵਜੇ ਦੀ ਹੈਗੀ ਹੈ ਵੀਡੀਓ ਦੇ ਵਿੱਚ ਹੈਗਾ 7:30 ਵਜੇ ਦਾ ਤਿੰਨੇ ਨਹੀਂ ਆਏ ਤਿੰਨੇ ਮੋਟਰਸਾਈਕਲ ਤੇ ਸਵਾਰੀ

ਉਹਦੇ ਲਿਖਲ ਪਰ ਆਪਣਾ ਕੰਮ ਕੇ ਖਾਰੋਜ ਲਿਖਣ ਦੇ ਬਿਆਨ ਲਿਖਣਗੇ ਅੱਜ ਅੰਸ਼ਾਨ ਸਾਹਿਬ ਕੀ ਗੱਲ ਕੀ ਹੋਈ ਜੀ ਅੱਜ ਵਕਤ ਕਰੀਬ 7:30 ਵਜੇ ਦਾ ਸੀਗਾ ਸ਼ਾਮ ਦਾ ਅਸੀਂ ਇੱਥੇ ਆਉਣ ਲੱਗੇ ਜਦੋਂ ਬਾਜ਼ਾਰ ਨੂੰ ਆਏ ਤੇ ਪਤਾ ਲੱਗਾ ਕਿ ਲਾਲ ਸਿੰਘ ਪੰਸਾਰੀ ਦੀ ਦੁਕਾਨ ਹੈ ਸ਼ੇਖਪੱਤੇ ਗੇਟ ਦੇ ਲੱਗੇ ਕਸ਼ਮੀਰੀ ਬਾਜ਼ਾਰ ਚ ਉਹਨਾਂ ਦੀ ਸ਼ਾਪ ਤੇ ਕੋਈ ਨਾਮ ਨੂੰ ਬੰਦੇ ਤਿੰਨ ਬਾਈਕ ਤੇ ਆਏ ਆ ਤੇ ਦੋ ਰੌਂਡ ਫਾਇਰ ਕੀਤੇ ਤੇ ਉਹਨਾਂ ਦੇ ਜਿਹੜਾ ਕੱਚ ਦਾ ਗਲਾਸ ਲੱਗਾ ਸੀਗਾ ਬਾਹਰ ਦੁਕਾਨਦਾਰ ਨੂੰ ਫਾਇਰ ਲੱਗਿਆ ਉਹਦੇ ਨਾਲ ਜਿਹੜਾ ਕਲਾਸ ਉਹ ਥਲੇ ਰਹਿ ਗਿਆ ਤੇ ਬਚਾਅ ਹੋ ਗਿਆ ਵੈਸੇ ਕੋਈ ਜਾਨੀ ਮਲ ਨਹੀਂ ਇਨਸਾਨ ਨਹੀਂ ਆ ਨਾ ਕਿਸੇ ਨੂੰ ਫਾਇਰ ਲੱਗਾ ਪਰ ਸ਼ਿਸ਼ੀ ਜੀ ਕਹਿ ਟਾਈਮ ਕੈਮਰੇ ਪੰਖੰਗਾਰੇ ਤੇ ਦੋਸ਼ੀਆਂ ਦੀ ਭਾਲ ਕਰੇ ਕੀ ਕਾਰਨ ਕੀ ਰਿਆ ਵਾ ਜੀ ਗੋਲੀ ਚਨਾਉਣ ਦਾ ਇਹਨਾਂ ਦੇ ਕਹਿਣ ਮੁਤਾਬਕ ਹੈ ਕਿ ਸੰ ਥਰਡ ਆਈ ਸੀਗੀ ਪਹਿਲਾਂ ਵੀ ਕੋਈ ਕੈਸ਼ ਉਹ ਨਾ ਆਉਂਦਾ ਹੈਗਾ ਵਾ ਗੈਂਗਸਟਰ ਉਹਨਾਂ ਨੇ ਸਾਡੇ ਤੋਂ ਪ੍ਰਤੀਨੀ ਨਹੀਂ ਬਾਕੀ ਅਸੀਂ ਇਹਨਾਂ ਦੇ ਬਿਆਨ ਤੇ ਪਰਚਾ ਦਰਜ ਕਰਕੇ ਤਵਰੀਸ਼ ਕਰ ਰਹੇ ਹਾਂ ਤਾਂ ਨਿਕੋ ਪਹਿਲਾਂ ਕੋਈ ਐਫ ਆਰ ਨਹੀਂ ਮੇਰੇ ਮੇਰੇ ਕੋਲ ਨਹੀਂ ਆਈ ਇਹਨਾਂ ਦੇ ਕਹਿਣ ਮੁਤਾਬਕ ਮੇਰੇ ਕੋਲ ਕੋਈ ਕੰਪਲੇਨ ਨਹੀਂ ਸੀ ਆਈ ਇਹਨਾਂ ਦੇ ਕਹਿਣ ਮੁਤਾਬਕ ਕਿ ਸਰਪ੍ਰੀਖ ਦੇ ਵਿੱਚ ਹਾਂਜੀ ਇਹਨਾਂ ਨੇ ਵੀ ਆਪਣੀ ਸੈਲਫ ਡਿਫੈਂਸ ਫਾਇਰ ਕੀਤੇ ਨੇ ਵਧੀਆ ਕੀਤਾ ਇਹਨਾਂ ਨੂੰ ਨਾਥ ਪੈਣੀ ਚਾਹੀਦੀ ਆ ਬਹੁਤ ਵਧੀਆ ਇਹਨਾਂ ਦੇ ਵੱਲੋਂ ਕਿੰਨੇ ਫਾਇਰ ਕੀਤੇ ਗਏ ਮੇਬੀ 10 ਦੇ ਕਰੀਬ ਇਹਨਾਂ ਨੇ ਫਾਇਰ ਕੀਤੇ ਇਹਨਾਂ ਕੋਲ ਲਾਇਸੈਂਸ ਸੀ ਪਿਸ਼ਲ ਸੀ ਆਪਣਾ ਉਹ ਪਰ ਪਟੇਲ ਚੌਂਕ ਨੂੰ ਨਿਕਲ ਜੇ ਥੋੜਾ ਰੱਸ਼ ਵੀ ਹੁੰਦਾ ਬਾਜ਼ਾਰ ਤੇ ਇਸ ਕਰਕੇ ਬੰਦੇ ਨੂੰ ਵੇਖਣਾ ਵੀ ਪੈਂਦਾ ਉਹਨਾਂ ਚ ਕਿਹੜੇ ਫਾਇਰ ਉਹਨਾਂ ਨੇ ਦੋ ਫਾਇਰ ਕੀਤੇ ਸੀ ਜਿਹੜੀ ਕਨਵੈਸ ਤੇ ਉਪਰਾਏ ਸੀ ਉਹ ਸਪਲੈਂਡਰ ਮੋਰਸਲ ਸੀਗਾ ਉਹਨਾਂ ਕੋਲ ਇਹਨਾਂ ਦੇ ਕਰਨ ਤੱਕ ਕਿੰਨੇ ਲੋਕ ਸੀ ਉਹ ਤਿੰਨ ਜਾਨੇ ਕੀ ਕਰ ਰਹੇ ਕਰ ਰਹੇ ਸੀ ਅਸੀਂ ਬਸ ਇਹਨਾਂ ਦੀ ਸਟੇਟਮੈਂਟ ਤੇ ਮੁਕਦਮਾ ਦਾਜ ਕਰਕੇ ਤਫਰੀਖਾ ਰਹੇ ਕੈਮਰੇ ਦੇਖ ਰਹੇ ਬੰਦੇ ਸਾਡੇ ਬੰਦੇ ਘੰਗਾ ਲੈਣੇ ਕੋਈ ਗੱਲ ਕੀ ਉਹ ਮੂੰਹ ਬੰਨੇ ਹੋਏ ਸੀ ਇਹਨਾਂ ਦੇ ਮੁਤਾਬਕ 50000 ਰੁਪਏ ਦੀ ਫਰੋਤੀ ਮੰਗੀ ਸੀ 50000 50 ਲੱਖ ਰੁਪਏ ਦੀ ਸੌਰੀ ਹਾਂਜੀ ਇਹ ਕਹਿੰਦੇ ਆ ਮੈਨੂੰ ਅੱਜ ਤੋਂ 10 ਦਿਨ ਪਹਿਲੇ ਵੀ ਕਾਲ ਆਈ ਸੀ ਪਰ ਮੇਰੇ ਧਿਆਨ ਚ ਨਹੀਂ ਹੈਗਾ ਨਾ ਮੈਨੂੰ ਦੱਸਿਆ ਕਿਸੇ ਨੇ ਇਹ ਸਰਪੰਚ ਨੇ ਤਾਂ ਮੈਨੂੰ ਦਰਖਾਹ ਦਿੱਤੀ ਗਈ ਮੈਂ ਕਹਿ ਰਿਹਾ ਨਹੀਂ ਭਾਜੀ ਮੈਨੂੰ ਦੱਸਿਆ ਨਹੀਂ ਕਿਸੇ ਨੇ ਨਾ ਮੇਰੇ ਇਥੇ ਅਣਜਾ ਅੱਜ ਹੀ ਦੱਸਿਆ ਉਹਨਾਂ ਨੇ ਜਿਹੜੇ ਮੈਰੇ ਉਹ ਸਰਪੰਚਾ ਥਾਣੇ ਦੇ ਸਰਪੰਚਾ ਦਿੱਤੀ ਗਈ ਹੋਵੇ ਇਹ ਵੀ ਚਲੋ ਆ ਦੱਸਿਆ ਹੋਗਾ ਮੈਨੂੰ ਨਹੀਂ ਪਤਾ ਜਿਹੜੀ ਚੀਜ਼ ਤਾਂ ਮੈਨੂੰ ਪਤਾ ਨਹੀਂ ਮੈਂ ਕੀ ਦੱਸ ਰਿਹਾ ਠੀਕ ਹੈ ਹੁਣ ਕੀ ਇਨਵੈਸਟੀਗੇਸ਼ਨ ਕੀਤੀ ਆ ਬਸ ਮੁਕਦਮਾ ਦੱਜਣ ਲੱਗੇ ਆ ਤਪੀਸ਼ ਕਰਨ ਲੱਗੇ ਆ ਉਹਨਾਂ ਦੇ ਬੁਲਾਇਆ ਉਹਨਾਂ ਨੂੰ ਸਟੇਟਮੈਂਟ ਲੈ ਕੇ ਫਿਰ ਦੱਜਣ ਲੱਗੇ ਠੀਕ ਹੈ